ਮੁਬਾਰਕ ਹਜ਼ੂਰੀ ਦੇ ਅੰਦਰ ਸੁਭਾਏਮਾਨ ਗੁਰੂ ਕੇ ਸਵਾਰੇ ਅਤੀ ਸਤਿਕਾਰਯੋਗ ਸਤਸੰਗੀ ਜਨੋ, ਅਦਬ ਸਤਿਕਾਰ ਸਹਿਤ ਫਤਿਹ ਸਾਂਝੀ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਿਚਾਰ ਅਧੀਨ ਸ਼ਬਦ ਭਗਤ ਕਬੀਰ ਸਾਹਿਬ ਜੀ ਦੀ ਬਾਣੀ ਦੇ ਵਿੱਚੋਂ ਭੈਰੋ ਰਾਗ ਦਾ ਸੋਲਾਂ ਨੰਬਰ ਸ਼ਬਦ ਹੈ। ਪਾਵਨ ਸ਼ਬਦ ਦੇ ਵਿੱਚ ਭਗਤ ਕਬੀਰ ਸਾਹਿਬ ਜੀ ਨੇ ਇਨਸਾਨ ਦੀ ਜ਼ਿੰਦਗੀ ਦਾ ਪੁਜਾਰੀਵਾਦ ਵੱਲੋਂ ਪਾਇਆ ਹੋਇਆ ਇੱਕ ਬੜਾ ਵੱਡਾ ਲਾਲਚ, ਜਿਹਨੂੰ ਵੱਖ-ਵੱਖ ਧਰਮਾਂ ਨੇ ਵੱਖ-ਵੱਖ ਨਾਮ ਦੇ ਨਾਲ ਚੇਤਾ ਕੀਤਾ। ਕਿਸੇ ਨੇ ਇਹਨੂੰ ਬਹਿਸ਼ਤ ਕਿਹਾ, ਕਿਸੇ ਨੇ ਇਹਨੂੰ ਜੰਨਤ ਕਿਹਾ, ਕਿਸੇ ਨੇ ਇਹਨੂੰ ਸਵਰਗ ਕਿਹਾ, ਕਿਸੇ ਨੇ ਬੈਕੁੰਠ ਕਿਹਾ। ਵੱਖ-ਵੱਖ ਨਾਮਾਂ ਦੇ ਨਾਲ ਉਹਨੂੰ ਚੇਤਾ ਕੀਤਾ ਜਾਂਦਾ ਹੈ, ਉਸ ਦਾ ਜ਼ਿਕਰ ਕੀਤਾ ਹੈ। ਔਰ ਇੱਥੋਂ ਤੱਕ ਇਨਸਾਨ ਦੀ ਲਾਲਸਾ ਦੇ ਵਿੱਚ, ਇਨਸਾਨ ਦੀ ਸੁਰਤ ਦੇ ਵਿੱਚ ਇਹ ਚੀਜ਼ਾਂ ਘਰ ਕਰ ਗਈਆਂ। ਇਨਸਾਨ ਆਪਣੀ ਜ਼ਿੰਦਗੀ ਜਿਉਣਾ ਛੱਡ ਕੇ, ਆਪਣੇ ਕਰਮਾਂ ਨੂੰ ਚੰਗਾ ਕਰਨ ਦਾ ਛੱਡ ਕੇ ਮਰਨ ਤੋਂ ਬਾਅਦ ਵਾਲੇ ਸਵਰਗ ਦੀ ਲਾਲਸਾ ਦੇ ਵਿੱਚ ਲੱਗ ਗਿਆ। ਔਰ ਇਸ ਤਰੀਕੇ ਦੇ ਨਾਲ ਉਹ ਚੀਜ਼ਾਂ ਪੇਸ਼ ਕੀਤੀਆਂ ਗਈਆਂ ਆਮ ਲੋਕਾਂ ਦੇ ਸਾਹਮਣੇ ਵੀ ਬੜੀ ਵੱਡੀ ਗਿਣਤੀ ਦੇ ਵਿੱਚ ਲੋਕ ਇਸ ਚੀਜ਼ ਦਾ ਸ਼ਿਕਾਰ ਹੋ ਗਏ। ਦੋ ਚੀਜ਼ਾਂ, ਸਵਰਗ ਦਾ ਲਾਲਚ ਤੇ ਨਰਕ ਦਾ ਡਰਾਵਾ। ਜੇ ਇਸ ਪੱਖ ਤੋਂ ਇਹਨੂੰ ਵੇਖਿਆ ਜਾਏ ਵੀ ਬੰਦਾ ਇੱਥੇ ਮਾੜਾ ਕੰਮ ਨਾ ਕਰੇ, ਨਹੀਂ, ਉਹ ਉਹਦਾ ਦੂਜਾ ਪੱਖ ਬਿਆਨ ਕੀਤਾ ਗਿਆ ਵੀ ਹਾਂ, ਜੇ ਤੈਨੂੰ ਸਵਰਗ ਚਾਹੀਦਾ, ਕਰਮ ਤੂੰ ਜਿੰਨਾ ਜਿੱਦਾਂ ਮਰਜ਼ੀ ਦੇ ਕੀਤੇ ਨੇ, ਉਹ ਨਹੀਂ, ਜੇ ਤੂੰ ਪੁੰਨ ਦਾਨ ਕਰੇਗਾ, ਜੇ ਤੂੰ ਮਰਨ ਤੋਂ ਪਹਿਲਾਂ ਇਹ ਸਾਰੇ ਕਰਮ ਕਰੇਗਾ, ਉਹਦੇ ਆਪਸ਼ਨਸ ਬੜੇ ਨੇ। ਪਹਿਲਾ ਤੇ ਇਹ ਹੈ ਵੀ ਜੇ ਤੂੰ ਜਿਉਂਦੇ ਜੀ ਇਹ ਸਾਰਾ ਕੁਝ ਕਰ ਜਾਏ। ਦੂਜਾ ਆਪਸ਼ਨ ਇਹ ਹੈ ਵੀ ਜੇ ਤੂੰ ਜਿਉਂਦੇ ਜੀ ਆਪ ਖੁਦ ਨਹੀਂ ਕਰ ਪਾਇਆ, ਤੇਰੇ ਮਰਨ ਤੋਂ ਬਾਅਦ ਤੇਰੇ ਪਰਿਵਾਰ ਵਾਲੇ ਇਹ ਸਾਰੇ ਕਰਮ ਕਰ ਦੇਣ ਤੇ ਫਿਰ ਵੀ ਤੂੰ ਸਵਰਗ ਦੇ ਵਿੱਚ ਪਹੁੰਚ ਜਾਏ। ਇਹ ਸਾਰੇ ਕਰਮ ਦੱਸੇ ਗਏ। ਨਰਕ ਦਾ ਡਰਾਵਾ ਇਦਾਂ ਦਾ ਦਿੱਤਾ ਗਿਆ। ਪਹਿਲਾਂ ਥੋੜਾ ਜਿਹਾ ਸ਼ਬਦ ਤੋਂ ਪਹਿਲਾਂ ਉਸ ਭਾਵ ਨੂੰ ਸਮਝ ਲਈਏ, ਫਿਰ ਸ਼ਬਦ ਸਮਝਣਾ ਸੌਖਾ ਹੋਏਗਾ।
ਸਵਰਗ ਦਾ ਜਿਹੜਾ ਦ੍ਰਿਸ਼ ਪੇਸ਼ ਕੀਤਾ ਗਿਆ, ਉਹ ਇੱਦਾਂ ਦਾ ਪੇਸ਼ ਕੀਤਾ ਗਿਆ ਵੀ ਉੱਥੇ ਹੂਰਾਂ ਨੇ, ਸ਼ਹਿਦ ਦੀਆਂ ਨਦੀਆਂ ਵਹਿ, ਉਹ ਹਰ ਧਰਮ ਦੇ ਹਿਸਾਬ ਦੇ ਨਾਲ ਵੱਖਰਾ ਰੱਖਿਆ ਗਿਆ। ਮੁਸਲਮਾਨ ਮਤ ਇੱਥੇ ਸ਼ਰਾਬ ਨੂੰ ਗੁਨਾਹ ਮੰਨਦੇ ਨੇ ਪੀਣਾ। ਵੀ ਸ਼ਰ ਮੁਸਲਮਾਨ ਜਿਹੜਾ ਸਰਾਹ ਦੇ ਹਿਸਾਬ ਦੇ ਨਾਲ ਉਹ ਕਹਿੰਦੇ ਵੀ ਮੁਸਲਮਾਨ ਜਿਹੜਾ ਸ਼ਰਾਬ ਨੂੰ ਹੱਥ ਵੀ ਨਾ ਲਾਵੇ, ਪਰ ਕਹਿੰਦੇ ਉੱਥੇ ਪੀ ਸਕਦਾ ਜਾ ਕੇ। ਵੀ ਜਿਹੜੀ ਚੀਜ਼ ਇੱਥੇ ਮਾੜੀ ਹੈ ਤੇ ਉੱਥੇ ਵੀ ਮਾੜੀ ਹੈ। ਵਿਭਚਾਰ ਜੇ ਇੱਥੇ ਮਾੜਾ ਹੈ ਤੇ ਉੱਥੇ ਵੀ ਮਾੜਾ ਹੈ। ਉੱਥੇ ਉਹ ਸਭ ਸਭ ਕੁਝ ਚੱਲ ਸਕਦਾ ਹੈ। ਉੱਥੇ ਖਾਣ ਨੂੰ ਤਰ੍ਹਾਂ ਤਰ੍ਹਾਂ ਦੇ ਪਦਾਰਥ ਨੇ, ਸ਼ਹਿਦ ਦੀਆਂ, ਦੁੱਧ ਦੀਆਂ ਨਦੀਆਂ ਵਹਿ ਰਹੀਆਂ ਨੇ। ਬੰਦਾ ਖਾ ਰਿਹਾ ਤੇ ਤੋਂ ਖਾ ਖਾ ਕੇ ਕੁਝ ਵੀ ਮੁੱਕ ਨਹੀਂ ਰਿਹਾ, ਇੰਨਾ ਕੁਝ ਇਹਦੇ ਚਾਰੇ ਪਾਸੇ ਐਸ਼ ਪ੍ਰਸਤੀ ਦਾ ਸਾਰਾ ਕੁਝ ਪਿਆ ਹੋਇਆ ਹੈ। ਜਦੋਂ ਦੂਜੇ ਪਾਸੇ ਨਰਕ ਦੀ ਤਸਵੀਰ ਪੇਸ਼ ਕੀਤੀ ਤੇ ਨਰਕ ਦੀ ਤਸਵੀਰ ਇਹੋ ਜਿਹੀ ਪੇਸ਼ ਕੀਤੀ ਵੀ ਉੱਥੇ ਜਿਹੜੇ ਕੜਾਏ ਨੇ ਉਹ ਤਪ ਰਹੇ ਨੇ ਤੇ ਬੰਦਿਆਂ ਨੂੰ ਖੋਲਦੇ ਹੋਏ ਕੜਾਇਆਂ ਦੇ ਵਿੱਚ ਪਾਇਆ ਜਾ ਰਿਹਾ। ਤਪ ਜਿਹੜੇ ਥੰਮ ਨੇ ਉਹ ਤਪੇ ਹੋਏ ਨੇ, ਤਪੇ ਹੋਏ ਥੰਮਾਂ ਦੇ ਨਾਲ ਉਸ ਬੰਦੇ ਨੂੰ ਲਗਾਇਆ ਜਾ ਰਿਹਾ, ਚਾਰੇ ਪਾਸੇ ਤੋਂ ਅੱਗ ਬਰਸ ਰਹੀ ਹੈ ਤੇ ਉੱਥੋਂ ਜਿਹੜੇ ਬੰਦੇ ਨੇ ਉਹ ਉਹਨਾਂ ਦੇ ਬੜੇ ਭੈੜੇ ਭੈੜੇ ਜਿਹੇ ਮੂੰਹ ਆ ਤੇ ਉਹਨਾਂ ਦਾ ਵੇਸ ਵੀ ਉੱਦਾਂ ਕਾਲਾ ਜਿਹਾ ਬਣਾ ਕੇ ਪੇਸ਼ ਕੀਤਾ, ਵੀ ਡਰਾਉਣਾ ਜਿਹਾ ਪੇਸ਼ ਕੀਤਾ। ਇਹ ਸਵਰਗ ਤੇ ਨਰਕ ਦੀਆਂ ਦੋ ਤਸਵੀਰਾਂ ਸਾਡੇ ਸਾਹਮਣੇ ਸਮਾਜ ਵੱਲੋਂ ਰੱਖੀਆਂ ਗਈਆਂ, ਪੁਜਾਰੀਆਂ ਵੱਲੋਂ ਰੱਖੀਆਂ ਗਈਆਂ। ਇਹਨੂੰ ਪਹਿਲਾਂ ਆਪਾਂ ਸਮਝੀਏ। ਸਵਰਗ ਦੇ ਵਿੱਚ ਮੈਂ ਇਹ Gurmat ਦਾ ਪੱਖ ਪੇਸ਼ ਨਹੀਂ ਕਰ ਰਿਹਾ, ਜੋ ਕੁਝ ਲੋਕ ਕਹਿੰਦੇ ਆ ਉਸ ਗੱਲ ਨੂੰ ਪਹਿਲਾਂ ਆਪਾਂ ਸਮਝ ਰਹੇ ਹਾਂ। ਉਹਨਾਂ ਦੇ ਕਹਿਣ ਦੇ ਮੁਤਾਬਕ ਸਵਰਗ ਦੇ ਵਿੱਚ ਤੁਹਾਨੂੰ ਖਾਣ ਨੂੰ ਪਦਾਰਥ ਮਿਲਣੇ ਆ, ਤੁਹਾਨੂੰ ਸਰੀਰ ਦੀ ਐਸ਼ ਪ੍ਰਸਤੀ ਮਿਲਣੀ ਹੈ, ਇਤਿਆਦਿਕ ਹੋਰ ਬੜਾ ਕੁਝ। ਸਮਝਣ ਤੇ ਸੋਚਣ ਵਾਲੀ ਗੱਲ ਇਹ ਹੈ, ਸਵਰਗ ਦੇ ਵਿੱਚ ਜਾਏਗਾ ਕੌਣ? ਵੀ ਜਿਸ ਨੂੰ ਅਸੀਂ ਆਪਣਾ ਮੰਨਦੇ ਸੀ, ਆਪਣਾ ਰਿਸ਼ਤੇਦਾਰ, ਜਾਂ ਅਸੀਂ ਮੰਨਦੇ ਸੀ ਉਸ ਦੇਹੀ ਨੂੰ, ਉਸ ਦੇਹ ਨੂੰ ਤਾਂ ਅਸੀਂ ਆਪ ਸਾੜ ਕੇ ਆਏ ਹਾਂ। ਜਿਹੜਾ ਸਰੀਰ ਸਾਡੇ ਕੋਲ ਸੀ ਉਸ ਸਰੀਰ ਨੂੰ ਅਸੀਂ ਆਪ ਆਪਣੇ ਹੱਥੇ ਲਾਂਬੂ ਲਾ ਕੇ ਜੋ ਕੁਝ ਸੀ ਸਾੜ ਕੇ ਤੇ ਜਿਹੜੀਆਂ ਹੱਡੀਆਂ ਜਿਹਨੂੰ ਅਸੀਂ ਅਸਥੀਆਂ ਕਹਿ ਦਿੰਦੇ ਹਾਂ, ਜਿਹੜੀਆਂ ਬਚ ਗਈਆਂ ਉਹਨਾਂ ਨੂੰ ਅਸੀਂ ਜਾ ਕੇ ਪਾਣੀ ਦੇ ਵਿੱਚ ਤਾਰ ਕੇ ਆਏ ਹਾਂ। ਅਸੀਂ ਤਾਂ ਕੁਝ ਵੀ ਨਹੀਂ ਛੱਡਿਆ। ਫਿਰ ਦੁੱਧ ਕੌਣ ਪੀਏਗਾ? ਸ਼ਰਾਬ ਕੌਣ ਪੀਏਗਾ? ਸ਼ਹਿਦ ਕੌਣ ਵਰਤੇਗਾ? ਵਿਭਚਾਰ ਕੌਣ ਕਰੇਗਾ? ਸਰੀਰ ਨੂੰ ਲੋੜ ਹੈ ਨਾ ਸਾਰਾ ਕੁਝ, ਤੇ ਸਰੀਰ ਤੇ ਅਸੀਂ ਸਾੜ ਦਿੱਤਾ।
ਦੂਜਾ ਪੱਖ ਨਰਕ ਦਾ, ਕੜਾਹੇ ਦੇ ਵਿੱਚ ਕਿਹਨੂੰ ਕੜਾਹੇ ਦੇ ਵਿੱਚ ਸੁੱਟੋਗੇ ਤੁਸੀਂ? ਸਰੀਰ ਤੇ ਅਸੀਂ ਖਤਮ ਕਰ ਦਿੱਤਾ। ਕੋਈ ਵੀ ਮਤ ਹੈ, ਕੋਈ ਵੀ ਧਰਮ ਹੈ, ਭਾਵੇਂ ਜੈਨੀ ਨੇ, ਬੋਧੀ ਨੇ, ਈਸਾਈ ਨੇ, ਹਿੰਦੂ ਹੈ, ਮੁਸਲਮਾਨ ਹੈ ਜਾਂ ਸਿੱਖਾਂ ਸਿੱਖ ਨੇ, ਸਾਰਿਆਂ ਦਾ ਜਿਹੜਾ ਕੰਮ ਹੈ ਉਹ ਸਰੀਰ ਨੂੰ ਨਸ਼ਟ ਕਰਨਾ ਹੈ। ਉਹ ਗੱਲ ਵੱਖਰੀ ਹੈ ਵੀ ਮੁਸਲਮਾਨ ਇਸ ਗੱਲ ਨੂੰ ਕਹਿੰਦੇ ਨੇ ਵੀ ਜੇ ਇੱਕ ਦਿਨ ਉਹ ਆਏਗਾ, ਕਿਆਮਤ ਦਾ ਦਿਨ ਆਏਗਾ ਤੇ ਸਾਰੇ ਮੁਰਦੇ ਉੱਠ ਖੜੇ ਹੋਣਗੇ। ਉਹਨਾਂ ਦੇ ਮੁਤਾਬਕ ਹਜ਼ਾਰਾਂ ਸਾਲਾਂ ਤੋਂ ਗੱਲ ਚੱਲਦੀ ਆ ਰਹੀ ਵੀ ਇੱਕ ਦਿਨ ਆਣਾ ਹੈ ਤੇ ਜਿਹੜੇ ਕਬਰਾਂ ਦੇ ਵਿੱਚ ਨੇ ਇਹਨਾਂ ਨੇ ਵੀ ਉੱਠ ਕੇ ਖੜੇ ਹੋ ਜਾਣਾ। ਪਰ ਉਹ ਪੋਸੀਬਲ ਨਹੀਂ ਹੈ ਨਾ, ਉਹ ਤੇ ਸਰੀਰ ਖਤਮ ਹੋ ਗਿਆ, ਮਿੱਟੀ ਦੇ ਵਿੱਚ ਦੱਬਿਆ ਸਰੀਰ ਕਿੱਥੋਂ ਉੱਠੇਗਾ? Gurmat ਨੇ ਦੋਵੇਂ ਚੀਜ਼ਾਂ ਨੂੰ ਮੁੱਢੋਂ ਰੱਦ ਕੀਤਾ ਵੀ ਜੇ ਤੁਸੀਂ ਮਰਨ ਤੋਂ ਬਾਅਦ ਸਾਨੂੰ ਸਵਰਗ ਦੇਣਾ ਚਾਹੁੰਦੇ ਹੋ ਤੇ ਸਾਨੂੰ ਨਹੀਂ ਚਾਹੀਦਾ। ਸਤਿਗੁਰੂ ਦੀ ਬਾਣੀ ਦਾ ਭਗਤ ਕਬੀਰ ਸਾਹਿਬ ਜੀ ਦਾ ਬਚਨ ਆਪਾਂ ਪਹਿਲਾਂ ਚੇਤਾ ਕਰ ਲਈਏ। ਭਗਤ ਕਬੀਰ ਸਾਹਿਬ ਜੀ ਨੇ ਸਾਨੂੰ ਸਮਝਾਇਆ। ਭਗਤ ਕਬੀਰ ਸਾਹਿਬ ਕਹਿੰਦੇ, ਭਾਈ ਜੇ ਤੁਸੀਂ ਚਾਹੁੰਦੇ ਹੋ ਵੀ ਮੈਨੂੰ ਸਵਰਗ ਦੇਣਾ ਤੇ ਮੈਨੂੰ ਨਹੀਂ ਚਾਹੀਦਾ। ਕਵਨ ਨਰਕ ਕਿਆ ਸੁਰਗ ਵਿਚਾਰਾ, ਸੰਤਨ ਦੋ ਰਾਧੇ, ਹਮ ਕਾਹੂ ਕੀ ਕਾਨ ਨ ਕੱਢਤੇ ਆਪਣੇ ਗੁਰ ਪ੍ਰਸਾਦੇ। ਤੁਹਾਡਾ ਨਰਕ ਤੁਹਾਨੂੰ ਮੁਬਾਰਕ, ਤੁਹਾਡਾ ਸਵਰਗ ਤੁਹਾਨੂੰ ਮੁਬਾਰਕ, ਅਸੀਂ ਦੋਵਾਂ ਤੇ ਕਾਟਾ ਮਾਰ ਦਿੱਤਾ। ਸੰਤਨ ਦੋ ਰਾਧੇ, ਸਾਡੇ ਵੱਲੋਂ ਰੱਦ ਹੈ, ਸਾਨੂੰ ਨਹੀਂ ਚਾਹੀਦਾ। ਅੱਛਾ, ਜਦੋਂ ਗੁਰਬਾਣੀ ਨੇ ਸਵਰਗ ਤੇ ਨਰਕ ਦੀ ਗੱਲ ਕੀਤੀ, ਉਹ ਕੀ ਹੈ? ਉਹ ਇਸੇ ਸ਼ਬਦ ਦੇ ਵਿੱਚ ਅਖੀਰ ਦੇ ਵਿੱਚ ਜ਼ਿਕਰ ਆਏਗਾ, ਉਹ ਆਪਾਂ ਸ਼ਬਦ ਵਿਚਾਰ ਕੇ ਫਿਰ ਉਹਨੂੰ ਸਾਂਝਾ ਕਰਾਂਗੇ। ਭਗਤ ਕਬੀਰ ਸਾਹਿਬ ਨੇ ਸ਼ਬਦ ਦੇ ਵਿੱਚ ਜ਼ਿਕਰ ਕੀਤਾ, ਸਭ ਕੋਈ ਚਲਨ ਕਹਿਤ ਹੈ ਊਹਾਂ। ਊਹਾਂ ਦਾ ਅਰਥ ਉੱਥੇ, ਬੈਕੁੰਠ ਦੀ ਗੱਲ, ਸਵਰਗ ਦੀ ਗੱਲ। ਹਰ ਕੋਈ ਬੰਦਾ ਲਾਲਚ ਦੇ ਵਸ ਹੋ ਕੇ ਕਿਰਿਆ ਕਰਮ ਕਰਕੇ ਸਵਰਗ ਦੇ ਲਾਲਚ ਦੇ ਵਿੱਚ ਇੰਨਾ ਮਸਤ ਹੋਇਆ ਫਿਰਦਾ ਵੀ ਲਾਈਨਾਂ ਲਾ ਕੇ ਘੰਟਿਆਂ ਬੱਧੀ ਸਾਰਾ ਕੁਝ ਕਰਕੇ ਵੀ ਮੈਨੂੰ ਕਿਤੇ ਮਰਨ ਤੋਂ ਬਾਅਦ ਸਵਰਗ ਮਿਲ ਜਾਏ। ਅਗਲਾ ਸਵਾਲ ਕੀਤਾ ਭਗਤ ਕਬੀਰ ਸਾਹਿਬ ਜੀ, ਕਹਿੰਦੇ ਨਾ ਜਾਣੋ ਬੈਕੁੰਠ ਹੈ ਕਹਾਂ। ਮੈਨੂੰ ਨਹੀਂ ਇਸ ਗੱਲ ਦਾ ਪਤਾ ਲੱਗਾ ਜਿਸ ਜਗ੍ਹਾ ਤੇ ਇਹ ਲੋਕ ਜਾਣ ਦੀ ਗੱਲ ਕਰਦੇ ਨੇ ਉਹ ਹੈ ਕਿੱਥੇ, ਉਹਦਾ ਟਿਕਾਣਾ ਕਿੱਥੇ ਹੈ। ਜਿਸ ਸਵਰਗ ਤੇ ਨਰਕ ਦੀ ਗੱਲ ਕੀਤੀ ਜਾਂਦੀ ਹੈ ਉਹਦਾ ਕੋਈ ਜਗ੍ਹਾ ਤੇ ਹੋਏਗੀ ਨਾ, ਕੋਈ ਇੱਕ ਜਗ੍ਹਾ ਸਥਿਰ ਕੀਤੀ ਹੋਏਗੀ ਵੀ ਆ ਇਸ ਜਗ੍ਹਾ ਤੇ ਸਵਰਗ ਹੈ, ਧਰਤੀ ਦੇ ਇਸ ਕੋਨੇ ਦੇ ਵਿੱਚ ਨਰਕ ਹੈ, ਅਸਮਾਨ ਦੇ ਵਿੱਚ ਸਵਰਗ ਹੈ, ਧਰਤੀ ਦੇ ਵਿੱਚ ਹੈ ਕਿ ਪਤਾਲ ਦੇ ਵਿੱਚ ਹੈ, ਕਿਹੜੀ ਥਾਂ ਤੇ ਹੈ? ਇਸ ਗੱਲ ਦਾ ਤੇ ਕਿਸੇ ਕਿਸੇ ਨੂੰ ਨਹੀਂ ਪਤਾ।
ਸਾਡੇ ਸਤਿਕਾਰਯੋਗ ਇੱਕ ਪ੍ਰਚਾਰਕ ਨੇ, ਉਹਨਾਂ ਨੂੰ ਕਿਸੇ ਨੇ ਸਵਾਲ ਕੀਤਾ। ਉਹ ਵਿਚਾਰ ਕਰਕੇ ਗੁਰਦੁਆਰੇ ਦੇ ਪੌੜੀਆਂ ਤੋਂ ਬਾਹਰ ਉਤਰ ਰਹੇ ਸੀ, ਪਿੱਛੋਂ ਕਿਸੇ ਨੇ ਪੁੱਛਿਆ, ਕਹਿੰਦੇ ਗਿਆਨੀ ਜੀ ਮਰਨ ਤੋਂ ਬਾਅਦ ਕੀ ਹੁੰਦਾ? ਉਹ ਕਹਿੰਦੇ ਮੈਂ ਹਜੇ ਮਰਿਆ ਨਹੀਂ ਭਾਈ। ਇਹ ਤੇ ਸੌਖੀ ਜਿਹੀ ਗੱਲ ਹੈ ਨਾ, ਕੋਈ ਬੰਦਾ ਕਹੇ ਵੀ ਮਰਨ ਤੋਂ ਬਾਅਦ, ਹੁਣ ਮੈਂ ਇੱਥੇ ਬੈਠ ਕੇ ਗੱਪ ਕਹਾਣੀਆਂ ਸੁਣਾਵਾਂ ਵੀ ਬੰਦੇ ਨੂੰ ਜਮਦੂਤ ਫੜ ਕੇ ਲੈ ਗਏ ਜੀ ਉਹਨੂੰ ਇੱਥੇ, ਮੈਨੂੰ ਕੀ ਪਤਾ। ਜਾਂ ਤੇ ਕੋਈ ਬੰਦਾ ਵਾਪਸ ਆ ਕੇ ਦੱਸੇ ਵੀ ਹਾਂ ਮੇਰੇ ਨਾਲ ਇਹ ਕੁਝ ਵਾਪਰਿਆ, ਫਿਰ ਤੇ ਗੱਲ ਮੰਨੀ ਜਾ ਸਕਦੀ ਹੈ। ਹੁਣ ਸਵਰਗ ਦੀ ਤਸਵੀਰ ਜਿਹਨੇ ਵੀ ਪੇਸ਼ ਕੀਤੀ ਹੈ, ਹੁਣ ਇਹ ਤੇ ਜਿਹੜਾ ਜਾ ਕੇ ਵਾਪਸ ਆਇਆ ਉਹੀ ਦੱਸ ਸਕਦਾ ਨਾ। ਤੇ ਨਾਲੇ ਤੇ ਕਹਿੰਦੇ ਮਰੇ ਹੋਏ ਕਦੇ ਵਾਪਸ ਨਹੀਂ ਆਉਂਦੇ। ਨਰਕ ਦੀ ਤਸਵੀਰ ਜਿਹਨੇ ਪੇਸ਼ ਕੀਤੀ ਬਣਾ ਕੇ, ਇਹਦਾ ਮਤਲਬ ਇੱਕ ਕਲਪਨਾ ਹੀ ਹੈ ਨਾ। ਸਵਰਗ ਤੇ ਨਰਕ ਜਿੱਦਾਂ ਦਾ ਪੇਸ਼ ਕੀਤਾ ਜਾ ਰਿਹਾ, ਉਹ ਸਿਰਫ ਇੱਕ ਇਨਸਾਨ ਦੀ ਕਲਪਨਾ ਕਹੀ ਜਾ ਸਕਦੀ ਹੈ, ਕਿਉਂਕਿ ਇਹ ਵਿਚਾਰ ਹਰ ਮਤ ਕਹਿੰਦਾ ਵੀ ਮਰਿਆ ਹੋਇਆ ਇਨਸਾਨ ਜਿਹੜਾ ਇਸ ਦੁਨੀਆ ਤੋਂ ਚਲਾ ਗਿਆ ਉਹ ਵਾਪਸ ਕਿੱਦਾਂ ਆਏਗਾ? ਦੱਸੇਗਾ ਕੌਣ? ਕਿਹਨੇ ਦੱਸਿਆ ਕਿ ਸਵਰਗ ਦੇ ਵਿੱਚ ਮੈਨੂੰ ਇਹ ਕੁਝ ਮਿਲਿਆ? ਕਿਹਨੇ ਦੱਸਿਆ ਕਿ ਨਰਕ ਦੇ ਵਿੱਚ ਮੈਂ ਇਹ ਕੁਝ ਭੋਗਿਆ? ਸਿਰਫ ਪੁਜਾਰੀਵਾਦ ਵੱਲੋਂ ਲਾਲਚ ਪਾ ਕੇ ਆਪਣੇ ਘਰ ਭਰਨ ਦੀ ਖਾਤਰ ਇਹ ਸਾਰਾ ਕੁਝ ਕੀਤਾ ਗਿਆ। ਉਹ ਇੱਕ ਨਹੀਂ, ਇਹ ਵਿਚਾਰ ਬੰਦੇ ਦੇ ਜੀਵਨ ਦੇ ਉੱਪਰ ਇੰਨੇ ਬੁਰੇ ਤਰੀਕੇ ਦੇ ਨਾਲ ਹਾਵੀ ਹੋਈ ਹੈ। ਪੁਜਾਰੀਵਾਦ ਨੇ ਬੱਚੇ ਦੇ ਜਨਮ ਤੋਂ ਲੈ ਕੇ ਤੇ ਮਰਨ ਤੋਂ ਬਾਅਦ ਤੱਕ ਵੀ ਪਿੱਛਾ ਨਹੀਂ ਛੱਡਿਆ। ਸਾਧ ਸੰਗਤ, ਅਸੀਂ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਦੇ ਵਿੱਚ ਬੈਠੇ ਹਾਂ। ਮੈਂ ਬੜੀ ਵਾਰ ਇਹ ਤੁਹਾਡੇ ਚਰਨਾਂ 'ਚ ਬੇਨਤੀ ਕਰਦਾ ਹੁੰਨਾ, ਗੁਰੂ ਮਹਾਰਾਜ ਦਾ ਜਿੰਨਾ ਸ਼ੁਕਰ ਕਰੋ ਓਨਾ ਘੱਟ ਹੈ। ਸਾਨੂੰ ਬੜੇ ਵੱਡੇ ਜੰਜਾਲ ਦੇ ਵਿੱਚੋਂ ਬਾਹਰ ਕੱਢਿਆ। ਬੰਦੇ ਦੀ ਮੱਤ ਮਾਰ ਦਿੰਦੇ ਨੇ ਇਹ ਲੋਕ ਕਰਮ ਕਰਾ ਕਰਾ ਕੇ ਕਰਾ ਕਰਾ ਕੇ। ਤੁਸੀਂ ਵੇਖੋ, ਬੱਚੇ ਦਾ ਹਜੇ ਜਨਮ ਨਹੀਂ ਹੋਇਆ ਘਰ ਦੇ ਵਿੱਚ ਤੇ ਉਹਨੇ ਠੱਪਾ ਲਾ ਦਿੱਤਾ ਵੀ ਇਹ ਤੇ ਸੂਤਕ ਪਾਤਕ ਹੋ ਗਿਆ। ਇਹ ਘਰ ਦੇ ਵਿੱਚ ਲੋਕ ਖੁਸ਼ੀਆਂ ਮਨਾ ਰਹੇ ਨੇ ਵੀ ਬੱਚੇ ਦਾ ਜਨਮ ਹੋਇਆ, ਉਹ ਕਹਿੰਦੇ ਨਹੀਂ ਭ੍ਰਿਸ਼ਟਿਆ ਗਿਆ ਸਭ ਕੁਝ। ਘਰ ਦੇ ਵਿੱਚ ਮੌਤ ਹੋਈ, ਉਹ ਕਹਿੰਦੇ ਨਹੀਂ ਭ੍ਰਿਸ਼ਟਿਆ ਗਿਆ, ਜਦੋਂ ਤੱਕ ਮੇਰੀ ਜੇਬ 'ਚ ਕੁਝ ਨਹੀਂ ਪਏਗਾ ਉਦੋਂ ਤੱਕ ਤੁਸੀਂ ਕੁਝ ਨਹੀਂ ਕਰ ਸਕਦੇ। ਤੁਹਾਡੇ ਘਰੇ ਜਨਮ ਹੋਇਆ ਤਾਂ ਸਹਾਰਾ ਲੈਣਾ ਪਏਗਾ, ਮੌਤ ਹੋਈ ਹੈ ਤਾਂ ਸਹਾਰਾ ਲੈਣਾ ਪਏਗਾ, ਵਿਆਹ ਹੋਇਆ ਤਾਂ ਸਹਾਰਾ ਲੈ। ਵਿਆਹ ਕਰਨ ਤੋਂ ਪਹਿਲਾਂ, ਵਿਆਹ ਤੁਹਾਡੇ ਧੀ ਪੁੱਤ ਦਾ ਆ, ਤੁਸੀਂ ਡਿਸਾਈਡ ਨਹੀਂ ਕਰ ਸਕਦੇ ਵੀ ਮੈਂ ਆਪਣੇ ਧੀ ਪੁੱਤ ਦਾ ਵਿਆਹ ਕਦੋਂ ਕਰਨਾ ਹੈ। ਇਹ ਗੁਲਾਮੀ ਨਹੀਂ ਤੇ ਕੀ ਹੈ? ਇਹ ਉਹ ਦੱਸੇਗਾ ਵੀ ਇਹ ਦਿਨ ਚੰਗਾ, ਇਹ ਦਿਨ ਮਾੜਾ। ਨਹੀਂ, ਅਸੀਂ ਵੇਖਾਂਗੇ ਸਾਨੂੰ ਕਿਹੜਾ ਵਧੀਆ ਲੱਗ ਰਿਹਾ। ਅਸੀਂ ਵੇਖਾਂਗੇ ਵੀ ਅਸੀਂ ਸਾਡੇ ਰਿਸ਼ਤੇਦਾਰ ਕਦੋਂ ਫਰੀ ਨੇ। ਕਿਤੇ ਇਹ ਤੇ ਨਹੀਂ ਵੀ ਤੂੰ ਤਰੀਕ ਕੱਢ ਕੇ ਰੱਖ ਦੇ ਸਾਡੇ ਬੱਚਿਆਂ ਦੇ ਪੇਪਰ ਹੋਣ।
ਇਹ ਅਸੀਂ ਦੇਖਾਂਗੇ। ਇਹ ਆਜ਼ਾਦੀ ਦਿੱਤੀ ਹੈ ਮਹਾਰਾਜ ਨੇ ਸਾਨੂੰ। ਬੰਦਾ ਇਸ ਦੁਨੀਆ ਤੋਂ ਚਲਿਆ ਗਿਆ, ਉਹਨੇ ਫਿਰ ਵੀ ਪਿੱਛਾ ਨਹੀਂ ਛੱਡਿਆ। ਉਹ ਛੇ ਮਹੀਨੇ ਬਾਅਦ ਆ ਗਿਆ, ਉਹ ਸਾਲ ਬਾਅਦ ਆ ਗਿਆ, ਹੁਣ ਵਰੀਣਾ ਆ ਗਿਆ ਜੀ। ਉਹ ਗੱਲ ਵੱਖਰੀ ਹੈ ਵੀ ਅਸੀਂ ਵੇਖਾ ਵੇਖੀ ਕੰਮ ਸਾਰੇ ਉਹੀ ਅਪਣਾ ਲਏ ਆ ਪਿੱਛੇ ਪਿੱਛੇ। Gurmat ਦੇ ਵਿੱਚ ਨਹੀਂ ਸੀ ਇਹ ਸਾਰਾ ਕੁਝ। ਹਰ ਸਾਲ ਬਾਅਦ ਸ਼ਰਾਧ ਆ ਗਏ ਜੀ, ਤੁਹਾਡੇ ਬਜ਼ੁਰਗਾਂ ਨੂੰ ਮੈਂ ਖਾਣਾ ਪਹੁੰਚਾਉਣਾ ਹੈ। Gurmat ਦੇ ਵਿੱਚ ਨਹੀਂ ਸੀ। ਉਹ ਗੱਲ ਵੱਖਰੀ ਹੈ ਵੀ ਅਸੀਂ ਪੰਡਤ ਦੀ ਜਗ੍ਹਾ ਭਾਈ ਨੂੰ ਰੱਖ ਲਿਆ ਤੇ ਕੰਮ ਸਾਰੇ ਉਹੀ ਕਰੀ ਜਾ ਰਹੇ। ਵੀ ਉਹੀ ਗੱਲ ਹੈ ਵੀ ਕੰਨ ਸਿੱਧਾ ਨਹੀਂ ਫੜਨਾ, ਘੁਮਾ ਕੇ ਫੜ ਲੈਣਾ ਕੰਮ। ਅਸੀਂ ਘਰੇ ਬੁਲਾ ਕੇ ਰੋਟੀ ਪੰਡਤ ਨੂੰ ਨਹੀਂ ਖਿਲਾਣੀ, ਭਾਈ ਨੂੰ ਖਿਲਾ ਦੇਣੀ। ਅਸੀਂ ਸ਼ਰਾਧ ਨਹੀਂ ਮੰਨਦੇ, ਪਰ ਜਦੋਂ ਸ਼ਰਾਧ ਹੋਣ ਉਦੋਂ ਕੱਚੀ ਰਸਦ ਗੁਰਦੁਆਰੇ ਚੜਾ ਦਿੰਦੇ ਹਾਂ। ਅਸੀਂ ਮੰਨਦੇ ਨਹੀਂ, ਪਰ ਇਹਨਾਂ ਹੀ ਵਿਚਾਰਾਂ ਦੇ ਵਿੱਚੋਂ ਸਾਨੂੰ ਸਤਿਗੁਰੂ ਨੇ ਬਾਹਰ ਕੱਢਿਆ, ਬੜੀ ਆਜ਼ਾਦ ਦੀ ਆਜ਼ਾਦ ਜਿਹੀ ਜ਼ਿੰਦਗੀ ਦਿੱਤੀ। ਤੂੰ ਆਪਣੇ ਗੁਰੂ ਨੂੰ ਪੁੱਛ ਕੇ ਤੁਰ ਸਿੱਖਾ, ਤੈਨੂੰ ਲੋਕਾਂ ਨੂੰ ਪੁੱਛਣ ਦੀ ਲੋੜ ਨਹੀਂ, ਤੈਨੂੰ ਕਿਸੇ ਨੂੰ ਪੁੱਛਣ ਦੀ ਲੋੜ ਨਹੀਂ, ਤੂੰ ਆਪਣੇ ਗੁਰੂ ਨੂੰ ਪੁੱਛ। ਉਹ ਬੜੀ ਇੱਕ ਵਿਚਾਰ ਹੈ, ਕਹਿੰਦੇ ਵੀ ਪੰਡਤ ਜੀ ਦੇ ਘਰ ਦੇ ਵਿੱਚ ਨਾ ਦੁੱਧ ਨਹੀਂ ਸੀ ਹੋ ਰਿਹਾ, ਰੋਜ਼ ਲੜਾਈ ਰਹਿਣੀ ਵੀ ਘਰੇ ਦੁੱਧ ਨਹੀਂ ਹੋ ਰਿਹਾ, ਖਰਚਾ ਪਾਣੀ ਨਹੀਂ ਨਿਕਲ ਰਿਹਾ, ਬੱਚੇ ਦੁੱਧ ਮੰਗਦੇ ਤੇ ਕਿੱਥੋਂ ਪੂਰਾ ਕਰੀਏ। ਪੰਡਤ ਜੀ ਨੇ ਦਿਮਾਗ ਲਾਇਆ, ਉਹ ਕਹਿੰਦੇ ਵੀ ਜੱਟ ਦੀ ਪਿਛਲੇ ਸਾਲ ਇਹਨਾਂ ਦੀ ਮਾਤਾ ਜੀ ਚੜ੍ਹਾਈ ਕੀਤੇ ਸੀ ਤੇ ਉਹਨੂੰ ਪਤਾ ਲੱਗਾ ਵੀ ਸਜਰੀ ਗਾਂ ਸੂਈ ਹੈ ਉਹਨਾਂ ਦੇ। ਪੰਡਤ ਜੀ ਪਹੁੰਚ ਗਏ, ਜਾ ਕੇ ਬੈਠੇ, ਕਹਿੰਦੇ ਜੀ ਕਿੱਦਾਂ ਆਣਾ ਹੋਇਆ? ਕਹਿੰਦੇ ਆਣਾ ਕੀ ਹੋਇਆ ਵੀ ਰਾਤੀ ਤੁਹਾਡੇ ਮਾਤਾ ਜੀ ਸੁਪਨੇ 'ਚ ਆਏ ਸੀ ਤੇ ਉਹ ਆਖਰੀ ਸਾਵਾਂ ਤੇ ਚੱਲ ਰਹੇ ਨੇ, ਨਦੀ ਦੇ ਵਿੱਚ ਡੁੱਬਣ ਹੀ ਵਾਲੇ ਆ ਬਸ, ਤੇ ਬੜਾ ਔਖਾ ਹੋ ਰਿਹਾ ਉਹਨਾਂ ਨੂੰ। ਉਹ ਖੂਨ ਦੀ ਮਿੱਝ ਦੀ ਭਰੀ ਹੋਈ ਨਦੀ ਹੈ ਤੇ ਉੱਥੇ ਬਹੁਤ ਔਖਾ ਹੋ ਰਿਹਾ ਉਹਨਾਂ ਦੇ ਨਾਲ, ਤੇ ਮੈਂ ਤੇ ਬੜਾ ਚਿੰਤਾ ਦੇ ਵਿੱਚ। ਉਹ ਕਹਿੰਦੇ ਪੰਡਤ ਜੀ ਹੱਲ ਕੀ ਆ? ਕਹਿੰਦੇ ਹੱਲ ਇਹ ਆ ਵੀ ਤੁਹਾਨੂੰ ਇੱਕ ਗਾਂ ਦਾਨ ਕਰਨੀ ਪਏਗੀ, ਤੇ ਉਹ ਗਾਂ ਜਿਹੜੀ ਹੈ ਦਾਨ ਕਰੋਗੇ, ਫਿਰ ਮਾਤਾ ਜੀ ਉਸ ਗਾਂ ਦੀ ਪੂੰਛ ਫੜ ਕੇ ਬਾਹਰ ਨਿਕਲਣਗੇ ਤਾਂ ਤੇ ਬਚਾਅ ਹੋ ਸਕਦਾ। ਹੁਣ ਜਦੋਂ ਸਵਾਲ ਮਾਂ ਦਾ ਆਵੇ ਤੇ ਹਰ ਬੰਦਾ ਕਹਿੰਦਾ ਵੀ ਹੀਲਾ ਤੇ ਕਰਨਾ ਚਾਹੀਦਾ। ਉਹ ਗੱਲ ਵੱਖਰੀ ਹੈ, ਜਿਉਂਦੇ ਜੀ ਹਾਲ ਪੁੱਛਿਆ ਭਾਵੇਂ ਨਹੀਂ ਪੁੱਛਿਆ, ਜਦੋਂ ਪਤਾ ਲੱਗੇ ਵੀ ਮਰਨ ਤੋਂ ਬਾਅਦ ਮਾਂ ਮੇਰੀ ਕਿਤੇ ਨਦੀ ਦੇ ਵਿੱਚ ਗੋਤੇ ਖਾਂਦੀ ਪਈ ਹੈ। ਉਹ ਕਹਿੰਦੇ ਪੰਡਤ ਜੀ ਗਾਂ ਦੀ ਕਿਹੜੀ ਗੱਲ ਹੈ, ਤੁਸੀਂ ਜਿਹੜੀ ਮਰਜ਼ੀ ਲੈ ਜਾਓ। ਕਹਿੰਦੇ ਆਹ ਜਿਹੜੀ ਸੱਜਰੀ ਸੂਈ ਆਹ ਦੇ ਦਿਓ। ਪੰਡਤ ਜੀ ਗਾਂ ਲੈ ਗਏ। ਦੋ ਚਾਰ ਦਿਨ ਲੰਘੇ, ਦੁੱਧ ਦੱਧ ਪੀਤਾ। ਉਹ ਕਿਸਾਨ ਉਧਰੋਂ ਦੀ ਲੰਘ ਰਿਹਾ ਸੀ, ਉਹਨੇ ਪੁੱਛਿਆ ਪੰਡਤ ਜੀ ਹੁਣ ਠੀਕ ਹੈ ਸਾਰਾ ਕੁਝ, ਵੀ ਜਿਹੜਾ ਮਸਲਾ ਸੀ ਉਹ ਹੱਲ ਹੋ ਗਿਆ? ਕਹਿੰਦੇ ਹਾਂ ਹੱਲ ਹੋ ਗਿਆ, ਮਾਤਾ ਜੀ ਤੇ ਪਾਰ ਲੰਘੇ। ਕਹਿੰਦੇ ਫਿਰ ਗਾਂ ਵਾਪਸ ਦੇ ਦੇ।
ਮਾਤਾ ਹੀ ਤੇ ਲੰਘਾਉਣੀ ਸੀ ਨਾ, ਮਾਤਾ ਤੇ ਲੰਘ ਗਈ ਹੈ, ਹੁਣ ਗਾਂ ਤੂੰ ਸਾਨੂੰ ਵਾਪਸ ਦੇ ਦੇ। ਇਹ ਚੀਜ਼ਾਂ ਅੱਜ Gurmat ਦੇ ਵਿੱਚ ਘਰ ਕਰ ਚੁੱਕੀਆਂ ਨੇ। ਜੋੜਾ ਗੁਰਦੁਆਰੇ ਉਸੇ ਹੀ ਨੰਬਰ ਦਾ ਚੜਾਉਣਾ ਜਿਸ ਨੰਬਰ ਦਾ ਭਾਪੇ ਨੂੰ ਆਉਂਦਾ ਸੀ। ਇੱਥੇ ਕਿਸੇ ਨੂੰ ਆਵੇ ਨਾ ਆਵੇ, ਮੇਰਾ ਪਾਪਾ ਉਹਨੇ ਨੰਬਰ ਦੇ ਜੋੜੇ ਪਾਉਂਦਾ ਸੀ ਬਸ। ਦੁਹਾਈਆਂ ਪਾ ਕੇ ਕਹਿੰਦੇ ਆ ਵੀ ਇੱਥੇ ਬਿਸਤਰੇ ਨਾ ਦਿਓ, ਬਿਸਤਰੇ ਦੀ ਜਗ੍ਹਾ ਤੇ ਕੋਈ ਹੋਰ ਜਿਹੜੀ ਜ਼ਰੂਰਤ ਵਾਲੀ ਚੀਜ਼ ਆ ਉਹ ਦੇ ਦਿਓ ਜੇ ਦੇਣੀ ਹੈ ਤੇ। ਨਹੀਂ ਦੇਣਾ ਅਸੀਂ ਬਿਸਤਰਾ ਹੀ ਆ। ਚਲੋ ਇਹਦੇ ਨਾਲ ਦੀ ਮੈਂ ਹੋਰ ਇੱਕ ਘਟਨਾ ਸਾਂਝੀ ਕਰਾਂ। ਅੰਬਾਲੇ ਦੇ ਇੱਕ ਭਾਈ ਸਾਹਿਬ ਸੀ, ਉਹਨਾਂ ਕਿਹਾ ਵੀ ਤੁਸੀਂ ਗੁਰਦੁਆਰੇ ਨਾ ਮੰਜਾ ਨਾ ਦਿਓ, ਇਹਦੀ ਜਗ੍ਹਾ ਕੋਈ ਹੋਰ ਸਮਾਨ ਦੇ ਦਿਓ। ਕਹਿੰਦੇ ਨਹੀਂ, ਪਾਪਾ ਜੀ ਵਾਸਤੇ ਅਸੀਂ ਮੰਜਾ ਹੀ ਦੇਣਾ। ਕਹਿੰਦੇ ਠੀਕ। ਉਹ ਸਿਆਣਾ ਸੀ। ਉਹ ਸਵੇਰੇ ਉਹਨਾਂ ਨੇ ਸਮਾਨ ਦਿੱਤਾ, ਅਗਲੇ ਦਿਨ ਸਵੇਰੇ ਸਵੇਰੇ ਉਹਨਾਂ ਦੇ ਘਰ ਪਹੁੰਚ ਗਏ। ਕਹਿੰਦੇ ਭਾਈ ਸਾਹਿਬ ਸਵੇਰੇ ਸਵੇਰੇ, ਕਹਿੰਦੇ ਵੀ ਜਾਂ ਤੇ ਮੰਜਾ ਵੱਡਾ ਕਰਕੇ ਦਿਓ ਜਾਂ ਇੱਕ ਹੋਰ ਦਿਓ। ਕਹਿੰਦੇ ਕੀ ਹੋਇਆ? ਕਹਿੰਦੇ ਤੁਹਾਡਾ ਦਿੱਤਾ ਮੰਜਾ ਤੇ ਰਾਤੀ ਮੈਂ ਸੋਚਿਆ ਵੀ ਵਿਹੜੇ 'ਚ ਬਾਹਰ ਪੈ ਜਾ, ਤੇ ਮੈਂ ਮੰਜਾ ਲੈ ਕੇ ਬਾਹਰ ਪੈ ਗਿਆ ਤੇ ਨਾਲ ਤੁਹਾਡੇ ਪਾਪਾ ਜੀ ਆ ਗਏ। ਮੰਜਾ ਸੀ ਛੋਟਾ, ਦੋਵੇਂ ਬੰਦੇ ਨਾ ਮੈਂ ਸੁੱਤਾ ਨਾ ਉਹ ਸੁੱਤੇ, ਪਾਸੇ ਲੈ ਕੇ ਪਏ ਰਹੇ। ਕਹਿੰਦੇ ਭਾਈ ਸਾਹਿਬ ਕਿਹੜੀ ਗੱਲਾਂ ਕਰਦੇ ਹੋ, ਮਰੇ ਬੰਦੇ ਕਿਤੇ ਹੁੰਦੇ? ਕਹਿੰਦਾ ਮੈਂ ਕੱਲ੍ਹ ਦਾ ਕੀ ਸਮਝਾ ਰਿਹਾ ਤੁਹਾਨੂੰ, ਮੈਂ ਦੋ ਦਿਨ ਤੁਹਾਨੂੰ ਇਸੇ ਗੱਲ ਤੇ ਜ਼ੋਰ ਲਾਇਆ ਵੀ ਤੁਹਾਡੇ ਪਾਪੇ ਨੇ ਮੰਜੇ ਤੇ ਪੈਣ ਨਹੀਂ ਆਉਣਾ। ਇਹ ਚੀਜ਼ਾਂ ਸਾਨੂੰ ਬੜਾ ਕੁਝ ਸਿਖਾਉਂਦੀਆਂ ਨੇ, ਪਰ ਅਸੀਂ ਮਰਿਆਦਾ ਨੂੰ ਇਸ ਪੱਖ ਤੋਂ ਪੜ੍ਹੀਏ ਤਾਂ ਨਾ, ਅਸੀਂ Gurmat ਨੂੰ ਇਸ ਪੱਖ ਤੋਂ ਵੇਖੀਏ ਤਾਂ ਨਾ। ਇਹ ਲਾਲਚਾਂ ਤੋਂ ਸਤਿਗੁਰੂ ਨੇ ਸਾਨੂੰ ਦੂਰ ਕੀਤਾ। ਸਭ ਕੋਈ ਚਲਨ ਕਹਿਤ ਹੈ ਊਹਾਂ, ਨਾ ਜਾਣੋ ਬੈਕੁੰਠ ਹੈ ਕਹਾਂ। ਪਤਾ ਨਹੀਂ ਕਿੱਥੇ ਜਿਹਦਾ ਲਾਲਚ ਦਿੱਤਾ ਜਾਂਦਾ। ਆਪ ਆਪ ਕਾ ਮਰਮ ਨਾ ਜਾਣਾ। ਬੰਦੇ ਨੂੰ ਆਪਣੇ ਆਪ ਦੇ ਬਾਰੇ ਨਹੀਂ ਪਤਾ, ਮੇਰੇ ਅੰਦਰ ਕੀ ਚੱਲ ਰਿਹਾ ਹੈ ਉਹਦੇ ਬਾਰੇ ਨਹੀਂ ਪਤਾ। ਬਾਤਨ ਹੀ ਬੈਕੁੰਠ ਬਖਾਨਾ, ਗੱਲਾਂ ਸਵਰਗ ਦੀਆਂ ਕਰਦਾ ਹੈ। ਸਵਰਗ ਦੇ ਵਿੱਚ ਇਹ ਮਿਲਦਾ, ਸਵਰਗ ਦੇ ਵਿੱਚ ਇਹ ਹੁੰਦਾ, ਸਵਰਗ ਦੇ ਵਿੱਚ ਉੱਦਾਂ ਹੁੰਦਾ। ਆਪਣੇ ਆਪ ਦੇ ਬਾਰੇ ਉਹਨੂੰ ਕੋਈ ਨਹੀਂ ਪਤਾ। ਜਬ ਲਗ ਮਨ ਬੈਕੁੰਠ ਕੀ ਆਸ, ਤਬ ਲਗ ਨਹੀਂ ਚਰਨ ਨਿਵਾਸ। ਜਦੋਂ ਤੱਕ ਬੰਦਿਆ ਤੇਰੇ ਮਨ ਦੇ ਵਿੱਚ ਆਸ ਰਹੀ ਮੈਨੂੰ ਮਰਨ ਤੋਂ ਬਾਅਦ ਸਵਰਗ ਮਿਲੇਗਾ, ਉਦੋਂ ਤੱਕ ਤੂੰ ਰੱਬ ਦੇ ਨੇੜੇ ਨਹੀਂ ਹੋ ਸਕਦਾ, ਕਿਉਂਕਿ ਤੂੰ ਤੇ ਰੱਬ ਨੂੰ ਇੱਕ ਜਗ੍ਹਾ ਤੇ ਸਥਿਰ ਮੰਨ ਕੇ ਬੈਠਾ ਨਾ, ਉਹ ਮਰਨ ਤੋਂ ਬਾਅਦ ਮਿਲੇਗਾ।
ਤੇ ਫਿਰ ਤੂੰ ਜਿਉਂਦੇ ਜੀ ਰੱਬ ਨੂੰ ਕਿੱਦਾਂ ਮਿਲ ਲਏਗਾ? ਖਾਈ ਕੋਟ ਨਾ ਪਰਲ ਪਗਾਰਾ, ਪਤਾ ਨਹੀਂ ਉਹ ਥਾਂ ਕਿੱਦਾਂ ਦੀ ਹੈ। ਖਾਈ ਦਾ ਅਰਥ ਹੈ ਜਿਹੜੀ ਕਿਲੇ ਦੇ ਚਾਰੇ ਪਾਸੇ ਜਿਹੜੀ ਡੂੰਗੀ ਚੌੜੀ ਖਾਈ ਪੁੱਟੀ ਜਾਂਦੀ ਹੈ ਉਹ। ਪਰਲ ਦਾ ਅਰਥ ਹੈ ਸ਼ਹਿਰ, ਪਗਾਰਾ ਦਾ ਅਰਥ ਹੈ ਕਿਲੇ ਦੀ ਦੀਵਾਰ, ਫਸੀਲ ਜਿਹਨੂੰ ਕਹਿੰਦੇ ਆ। ਜਿਸ ਸਵਰਗ ਦੀ ਇਹ ਗੱਲ ਕਰਦੇ ਆ ਉਹ ਕਿੱਦਾਂ ਦਾ ਸ਼ਹਿਰ ਹੈ, ਉੱਥੇ ਕਿੱਦਾਂ ਦਾ ਕਿਲਾ ਹੈ, ਉਹਦੇ ਚਾਰੇ ਪਾਸੇ ਕਿੱਦਾਂ ਦੀ ਖਾਈ ਪੁੱਟੀ ਹੈ ਤੇ ਕਿੱਦਾਂ ਦੀਆਂ ਉਹਦੀਆਂ ਦੀਵਾਰਾਂ ਨੇ। ਨਾ ਜਾਣੋ ਬੈਕੁੰਠ ਦੁਆਰਾ, ਪਤਾ ਨਹੀਂ ਸਵਰਗ ਦਾ ਦਰਵਾਜ਼ਾ ਵੀ ਕਿੱਥੇ ਹੋਏਗਾ, ਕਿੱਦਾਂ ਦਾ ਹੋਏਗਾ। ਅਖੀਰ ਦੇ ਵਿੱਚ ਭਗਤ ਕਬੀਰ ਸਾਹਿਬ ਨੇ ਆਪਣਾ ਫੈਸਲਾ ਰੱਖਿਆ, ਕਹਿ ਕਮੀਰ ਅਬ ਕਹੀਐ ਕਾਹੇ। ਇਹ ਭਗਤ ਕਬੀਰ ਸਾਹਿਬ ਜੀ ਦੀ ਬਾਣੀ ਹੈ। ਕਈ ਵਾਰ ਭਗਤ ਕਬੀਰ ਸਾਹਿਬ ਜੀ ਦਾ ਨਾਮ ਕਈ ਸ਼ਬਦਾਂ ਦੇ ਵਿੱਚ ਕਬੀਰ ਦੀ ਜਗ੍ਹਾ ਕਮੀਰ ਹੀ ਵਰਤਿਆ ਗਿਆ ਹੈ। ਕਹਿ ਕਮੀਰ ਅਬ ਕਹੀਐ ਕਾਹੇ। ਭਗਤ ਕਬੀਰ ਸਾਹਿਬ ਜੀ ਕਹਿੰਦੇ ਇਹਨਾਂ ਲੋਕਾਂ ਦੇ ਬਾਰੇ ਮੈਂ ਕੀ ਹੁਣ ਬਿਆਨ ਕਰਾਂ, ਕੀ ਆਖਾਂ, ਕਿੰਨੀਆਂ ਕੁ ਗੱਲਾਂ ਕਰਾਂ ਜਿਹੜੇ ਮਨ ਦੇ ਵਿੱਚ ਬੈਕੁੰਠ ਦਾ ਦੀਆਂ ਤਸਵੀਰਾਂ ਬਣਾ ਕੇ ਬੈਠੇ ਆ। ਪਰ ਜਦੋਂ ਮੈਂ ਆਪਣੀ ਵਿਚਾਰ ਤੁਹਾਨੂੰ ਦੱਸਾਂ ਤੇ ਮੇਰੀ ਵਿਚਾਰ ਇਹ ਹੈ, ਸਾਧ ਸੰਗ ਬੈਕੁੰਠ ਹੈ ਆਹੇ। ਮੇਰੇ ਵਾਸਤੇ ਸਤ ਸੰਗਤ ਹੀ ਸਵਰਗ ਹੈ, ਜਿਹਨੂੰ ਬਾਣੀ ਕਹਿੰਦੀ ਤਾਹਾਂ ਬੈਕੁੰਠ ਜਹ ਕੀਰਤਨ ਤੇਰਾ, ਤੂੰ ਆਪੇ ਸ਼ਰਧਾ ਲਾਏ। ਜਿੱਥੇ ਤੇਰੀ ਕੀਰਤੀ ਹੁੰਦੀ ਹੈ, ਜਿੱਥੇ ਤੇਰੀ ਉਸਤਤ ਹੁੰਦੀ ਹੈ, ਉਹ ਥਾਂ ਬੈਕੁੰਠ ਹੈ, ਉਹ ਥਾਂ ਸਵਰਗ ਹੈ। ਤੇ ਅਸੀਂ ਆਪਣੇ ਜੀਵਨ ਨੂੰ ਜਿਉਂਦੇ ਜੀ ਸਵਰਗ ਬਣਾਈਏ, ਜਿਉਂਦੇ ਜੀ ਆਪਣੇ ਘਰਾਂ ਨੂੰ ਸਵਰਗ ਬਣਾਈਏ। ਮੈਂ ਪਿਛਲੇ ਦਿਨ ਇੱਕ ਸਵਰਗ ਦੇ ਬਾਰੇ ਤੁਹਾਡੇ ਚਰਨਾਂ 'ਚ ਵੀ ਬੇਨਤੀ ਕੀਤੀ ਸੀ, ਮੈਂ ਬੇਨਤੀ ਦੁਹਰਾ ਕੇ ਸਮਾਪਤੀ ਕਰ ਰਿਹਾ। ਜੇ ਸਵਰਗ ਬਣਾਉਣਾ ਹੈ ਨਾ ਤੇ ਆਪਣੇ ਘਰ ਨੂੰ ਬਣਾਈਏ। ਕਿੱਦਾਂ ਦਾ ਬਣਾਈਏ? ਆਪਣੇ ਘਰ ਨੂੰ ਸਾਰੇ ਪਰਿਵਾਰ ਦੇ ਜੀ ਰਲ ਕੇ ਇੱਦਾਂ ਦਾ ਸਵਰਗ ਬਣਾਈਏ ਵੀ ਜੇ ਕਿਤੇ ਅਸੀਂ ਆਪਣੇ ਘਰ ਵਾਪਸ ਪਰਤ ਰਹੇ ਹੋਈਏ ਨਾ ਤੇ ਸਾਡਾ ਚਿਹਰਾ ਖਿਸ ਖਿੜ ਜਾਏ। ਕਈ ਵਾਰ ਕੀ ਹੁੰਦਾ ਨਾ, ਬੰਦਾ ਥੱਕਿਆ ਹਾਰਾ ਬਾਹਰੋਂ ਲੱਖਾਂ ਤਰ੍ਹਾਂ ਦੀਆਂ ਪਰੇਸ਼ਾਨੀਆਂ ਟੈਨਸ਼ਨਾਂ ਦੇ ਨਾਲ ਜੂਝ ਕੇ ਸ਼ਾਮ ਨੂੰ ਘਰ ਪਰਤਦਾ ਨਾ, ਉਹਦੇ ਮਨ ਦੇ ਅੰਦਰ ਇਹ ਆਸ ਹੁੰਦੀ ਹੈ ਮੇਰੇ ਕੋਲ ਲੱਖਾਂ ਪਰੇਸ਼ਾਨੀਆਂ ਨੇ, ਮੈਂ ਸਾਰੇ ਦਿਨ ਦਾ ਥੱਕਿਆ, ਪਤਾ ਨਹੀਂ ਕਿੱਦਾਂ ਕਿੱਦਾਂ ਦੇ ਬੰਦੇ ਮੈਨੂੰ ਟੱਕਰੇ, ਮੈਂ ਸ਼ਾਮ ਨੂੰ ਆਪਣੇ ਘਰ ਪਰਤਣਾ ਨਾ, ਮੈਂ ਆਪਣੇ ਪਰਿਵਾਰ ਨੂੰ ਮਿਲ ਕੇ ਸਭ ਕੁਝ ਭੁੱਲ ਜਾਵਾਂਗਾ। ਇਹਨੂੰ ਕਹਿੰਦੇ ਸਵਰਗ। ਇੱਕ ਕਈ ਵਾਰ ਇੱਦਾਂ ਹੁੰਦਾ ਬੰਦਾ ਸਵੇਰ ਦਾ ਕੰਮ ਤੋਂ ਆਇਆ, ਬੜਾ ਵਧੀਆ, ਉਹ ਬੜੀ ਖੁਸ਼ੀ-ਖੁਸ਼ੀ ਚਾਈਂ ਚਾਈਂ ਘਰ ਪਰਤਦਾ, ਉਹਨੂੰ ਪਤਾ ਮੈਂ ਘਰ ਦਾ ਦਰਵਾਜ਼ਾ ਖੋਲ੍ਹਣਾ ਤੇ ਕਲੇਸ਼ ਪੈ ਜਾਣਾ। ਇਹਨੂੰ ਕਹਿੰਦੇ ਨਰਕ।
ਹੁਣ ਇਹ ਸਾਡੇ ਹੱਥ ਦੇ ਵਿੱਚ ਹੈ, ਅਸੀਂ ਸਵਰਗ ਦੇ ਵਿੱਚ ਰਹਿਣਾ ਕਿ ਨਰਕ ਦੇ ਵਿੱਚ ਰਹਿਣਾ। ਜਿੱਥੇ ਰੱਬੀ ਉਸਤਤ ਹੈ, ਚੰਗੇ ਗੁਣ ਨੇ, ਚੰਗਾ ਆਚਾਰ ਹੈ, ਇੱਕ ਦੂਜੇ ਦੀ ਗੱਲ ਨੂੰ ਸੁਣੀ ਜਾਂਦੇ ਆ, ਇੱਕ ਦੂਜੇ ਦੀ ਗੱਲ ਨੂੰ ਮੰਨਿਆ ਜਾਂਦਾ ਹੈ, ਇੱਕ ਦੂਜੇ ਦੀ ਰਿਸਪੈਕਟ ਕੀਤੀ ਜਾਂਦੀ ਹੈ, ਉੱਥੇ ਸਵਰਗ ਹੈ। ਤੇ ਜਿੱਥੇ ਇੱਕ ਦੂਜੇ ਨੂੰ ਖਾਣ ਨੂੰ ਪੈਂਦੇ ਨੇ, ਇੱਕ ਦੂਜੇ ਦੀ ਸਮਾਨਤਾ ਕੋਈ ਨਹੀਂ, ਇੱਕ ਦੂਜੇ ਦੀ ਇੱਜ਼ਤ ਕੋਈ ਨਹੀਂ, ਉਹ ਜਿਉਂਦੇ ਜੀ ਮਰਨ ਤੋਂ ਬਾਅਦ ਪਤਾ ਨਹੀਂ ਮਿਲਣਾ ਨਹੀਂ ਮਿਲਣਾ, ਉਹ ਜਿਉਂਦੇ ਜੀ ਇੱਥੇ ਹੀ ਨਰਕ ਭੋਗ ਰਿਹਾ। ਤੇ ਕਈ ਵਾਰ ਬੰਦਾ ਕਹਿ ਦਿੰਦਾ ਵੀ ਮਰਨ ਤੋਂ ਬਾਅਦ ਪਤਾ ਨਹੀਂ ਕਿੱਦਾਂ ਦਾ ਨਰਕ ਹੋਏਗਾ, ਜਿੱਥੇ ਇੱਕ ਰਾਤ ਕੱਟਣੀ ਘਰ ਦੇ ਵਿੱਚ ਔਖੀ ਹੋ ਜਾਂਦੀ ਹੈ, ਇਹ ਤੋਂ ਵੱਡਾ ਨਰਕ ਕੀ ਹੋਏਗਾ। ਸਾਹਿਬ ਪਾਤਸ਼ਾਹ ਦੀ ਕਿਰਪਾ ਕਰਨ ਆਪਣੇ ਘਰਾਂ ਨੂੰ ਬਾਣੀ ਦੇ ਨਾਲ ਰੁਸ਼ਨਾਈਏ, ਬਾਣੀ ਆਪਣੇ ਘਰਾਂ ਦੇ ਵਿੱਚ ਲੈ ਕੇ ਚੰਗਾ ਆਚਾਰ ਵਿਹਾਰ ਬਣਾਈਏ, ਜਿਹਨੂੰ ਸਤਿਗੁਰੂ ਪਾਤਸ਼ਾਹ ਜੀ ਕਹਿੰਦੇ ਗੁਰ ਮਿਲ ਚੱਜ ਆਚਾਰ ਸਿੱਖ, ਤੁਝ ਕਦੇ ਨਾ ਲੱਗੈ ਦੁੱਖ। ਸਾਹਿਬ ਪਾਤਸ਼ਾਹ ਦੀ ਕਿਰਪਾ ਕਰਨ, ਭੁੱਲਾਂ ਗਲਤੀਆਂ ਦੀ ਖਿਮਾ। ਵਾਹਿਗੁਰੂ ਜੀ ਕਾ।